ਮੈਨੂੰ ਲੱਗਦਾ ਇਸ ਤੋਂ ਸੋਹਣੀ ਵੀਡੀਓ ਕੋਈ ਨਹੀਂ ਹੋ ਸਕਦੀ। ਦੇਖੋ, ਕਿਸੇ ਦੇ ਮਾਂ-ਬਾਪ ਦਸ ਸਾਲ ਬਾਅਦ ਬਾਹਰੋਂ ਆ ਰਹੇ ਹੁੰਦੇ ਆ ਤੇ ਦੇਖੋ ਮੁੰਡੇ ਕਿੰਨੇ ਐਕਸਾਈਟਡ ਨੇ ਆਪਣੇ ਮਾਂ-ਬਾਪ ਨੂੰ ਮਿਲਣ ਲਈ। ਜਦੋਂ ਸਾਹਮਣੇ ਉਹਨਾਂ ਦੇ ਮੰਮੀ ਡੈਡੀ ਉਹਨਾਂ ਨੂੰ ਦੇਖਦੇ ਆ ਤੇ ਥੱਲੇ ਦੇਖੋ ਮੱਥਾ ਟੇਕਦੇ ਆ ਤੇ ਫਿਰ ਦੇਖੋ ਉਹਨਾਂ ਨੂੰ ਮਿਲਣ ਵੀ ਜਾਂਦੇ ਆ। ਬਹੁਤ ਹੀ ਇਮੋਸ਼ਨਲ ਵੀਡੀਓ ਆ। ਅੱਗੇ ਜਦੋਂ ਜਾਂਦੇ ਆ ਤੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਰੋਕਦੇ ਵੀ ਆ, ਆਂਦਾ ਤੇ ਇੱਕ ਜਣਾ ਆਂਦਾ ਕਿ ਪਾਸੇ ਹੋ ਜਾ, ਹੁਣ ਮੈਂ ਨਹੀਂ ਰੁਕਦਾ। ਤੇ ਦੇਖੋ ਜਾ ਕੇ ਕਿਵੇਂ ਆਪਣੇ ਮਾਂ-ਬਾਪ ਦੇ ਗਲੇ ਲੱਗ ਜਾਂਦੇ ਆ ਤੇ ਰੋਣ ਲੱਗ ਜਾਂਦੇ ਆ। ਪਹਿਲਾਂ ਬਾਪ ਨੂੰ ਮਿਲਦੇ ਆ ਤੇ ਫਿਰ ਮਾਂ ਨੂੰ ਮਿਲਦੇ ਆ। ਦੋਵੇਂ ਭਰਾ ਹੁੰਦੇ ਆ ਤੇ ਮਾਂ-ਬਾਪ ਨੂੰ ਦੇਖੋ ਕਿੰਨਾ ਪਿਆਰ ਕਰਦੇ ਆ। ਲੋਕਾਂ ਦਾ ਕਹਿਣਾ ਕਿ ਲੋਕੀ ਏਅਰਪੋਰਟ 'ਤੇ ਆਪਣੀ ਵਾਈਫ ਨੂੰ ਮਿਲਦੇ ਹੋਏ ਤਾਂ ਬਹੁਤ ਵੇਖੇ ਸੀ, ਅੱਜ ਮਾਂ-ਬਾਪ ਨੂੰ ਮਿਲਦੇ ਹੋਏ ਇੰਨੇ ਇਮੋਸ਼ਨਲ ਹੁੰਦੇ ਹੋਏ ਅੱਜ ਪਹਿਲੀ ਵਾਰ ਵੇਖ ਰਹੇ ਹਾਂ। ਤੇ ਕਈ ਜਣੇ ਲਿਖਦੇ ਆ ਕਿ ਕਲਯੁੱਗ 'ਚ ਪਹਿਲੀ ਵਾਰ ਵੇਖਿਆ ਕਿ ਕੋਈ ਆਪਣੇ ਮਾਂ-ਬਾਪ ਨੂੰ ਇੰਨਾ ਵੀ ਪਿਆਰ ਕਰ ਸਕਦਾ, ਨਹੀਂ ਤਾਂ ਲੋਕੀ ਆਪਣੇ ਮਾਂ-ਬਾਪ ਨੂੰ ਘਰੋਂ ਹੀ ਕੱਢ ਦਿੰਦੇ ਆ ਤੇ ਇਹ ਆਪਣੇ ਮਾਂ-ਬਾਪ ਨੂੰ ਦੇਖੋ ਕਿੰਨਾ ਪਿਆਰ ਕਰ ਰਿਹਾ। ਤੇ ਕਈ ਜਣੇ ਜੋ ਫੋਰਨ 'ਚ ਬੈਠੇ ਉਹ ਵੀ ਕਹਿੰਦੇ ਆ ਕਿ ਇਹ ਦਿਨ ਜਲਦ ਆਵੇ ਰੱਬਾ, ਮੈਂ ਵੀ ਆਪਣੇ ਮਾਂ-ਬਾਪ ਨੂੰ ਮਿਲਣਾ ਚਾਹੁੰਦਾ ਪਲੀਜ਼। ਬਾਕੀ ਜੇਕਰ ਤੁਸੀਂ ਵੀ ਆਪਣੇ ਮਾਂ-ਬਾਪ ਨੂੰ ਇੰਨਾ ਹੀ ਪਿਆਰ ਕਰਦੇ ਹੋ ਤੇ ਐਵੇਂ ਹੀ ਉਹਨਾਂ ਨੂੰ ਮਿਲਣਾ ਚਾਹੁੰਦੇ ਹੋ ਤੇ ਇੱਕ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਪਣਾ ਪਿਆਰ ਜ਼ਰੂਰ ਦਿਖਾਇਓ। ਧੰਨਵਾਦ।